ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਇੱਧਰ ਆਪਾਂ ਸ਼ੱਕਰ ਵਾਲੀ ਚਾਹ ਬਣਾਉਣ ਲੱਗੇ ਸੀ ਤੇ ਮੈਂ ਹਮੇਸ਼ਾ ਹੀ ਨਾ ਸ਼ੱਕਰ ਵਾਲੀ ਚਾਹ ਜ਼ਿਆਦਾਤਰ ਬਣਾਉਂਦੀ ਹੁੰਦੀ ਹਾਂ। ਅੱਜ ਕੱਲ੍ਹ ਸ਼ੱਕਰ ਨੂੰ ਜੇ ਤੱਕ ਸਿੱਲ ਜਾਂਦੀ ਹੈ ਤੇ ਧੁੱਪ ਲਗਵਾ ਲਿਆ ਕਰੋ। ਤੇ ਲਓ ਜੀ, ਆਹ ਦੇਖੋ ਜੀ, ਮੇਰੇ ਲੱਗੀ ਹੋਈ ਹੈ ਕਰੇਲਿਆਂ ਦੀ ਵੇਲ, ਪਰ ਆਂਦੇ ਆ ਇਹਦੇ ਤੇ। ਕੱਲ੍ਹ ਤੋੜੇ ਸੀ ਦੋ ਚਾਰ, ਦੋ ਚਾਰ ਆਂਦੇ ਆ, ਮੈਂ ਬਣਾ ਲੈਂਦੀ ਹੁੰਦੀ ਹਾਂ। ਤੁਹਾਨੂੰ ਪਤਾ ਮੈਨੂੰ ਕਰੇਲਿਆਂ ਦਾ ਬਹੁਤ ਸ਼ੌਂਕ ਆ। ਆਹ ਦੇਖੋ, ਇਦਾਂ ਦੇ ਲੱਗੇ ਹੋਏ ਆ ਛੋਟੇ ਛੋਟੇ, ਦਿਖਾਨੀ ਆ ਤੁਹਾਨੂੰ। ਚਲੋ ਦੋ ਤਿੰਨ, ਦੋ ਚਾਰ ਵੀ ਮਿਲਣਗੇ ਤੇ ਮੈਂ ਸਬਜ਼ੀ ਬਣਾਵਾਂਗੀ। ਮੈਨੂੰ ਬਹੁਤ ਵਧੀਆ ਲੱਗਦੇ ਆ। ਜਦੋਂ ਹੀ ਮੈਂ ਦੇਖਦੀ ਹਾਂ, ਜਿਹੜਾ ਮਨ ਕਰੇ ਨਾ ਤੇ ਮੈਂ ਕੋਈ ਕਰੇਲੇ ਬਣਾਉਣੇ ਹੋਣ। ਆਹ ਦੇਖੋ, ਇਦਾਂ ਲੱਗਦੇ ਆ ਸਾਡੇ ਕਰੇਲੇ। ਤੇ ਤੋੜ ਲਾਂਗੀ। ਇਹ ਮੈਂ ਵੇਲ ਲਾਈ ਸੀ, ਬਸ ਇਦਾਂ ਹੀ ਮਿੱਟੀ ਥੋੜ੍ਹੀ ਜਿਹੀ ਜਗ੍ਹਾ ਚ ਲਾਤੀ ਸੀਗੀ। ਤੇ ਹੁਣ ਬਾਰਿਸ਼ਾਂ ਕਰਕੇ ਨਾ ਬਹੁਤ ਵਧੀਆ ਕਿਤੇ ਕਿਤੇ ਆ ਰਹੇ ਆ, ਬਾਕੀ ਛੋਟੇ ਛੋਟੇ ਆਏ ਹੋਏ ਆ। ਦੇਖਦੀ ਹਾਂ, ਦੋ ਤਿੰਨ ਹੋ ਜਾਣਗੇ ਤੇ ਮੈਂ ਸਬਜ਼ੀ ਬਣਾ ਲਾਂਗੀ। ਥੋੜ੍ਹਾ ਬਹੁਤ ਵੀ ਕੰਮ ਚੱਲ ਜੇ, ਵਧੀਆ। ਤੇ ਅੱਜ ਕੱਲ੍ਹ ਨਾ ਥੋੜ੍ਹਾ ਇਹ ਹੋ ਜਾਂਦਾ, ਕੀੜੇ ਪੈਣ ਲੱਗ ਜਾਂਦੇ ਆ, ਬਸ ਦੇਖ ਕੇ ਬਣਾਉਣਾ ਪੈਂਦਾ ਬਹੁਤ ਧਿਆਨ ਨਾਲ। ਅੱਜ ਕੱਲ੍ਹ ਬਾਰਿਸ਼ਾਂ 'ਚ ਬਸ ਆਹ ਪੰਗਾ ਬਹੁਤ ਹੈ ਕਿ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਨੇ। ਬਸ ਬਾਕੀ ਬੂਟੇ ਆ, ਪਾਣੀ ਪੂਣੀ ਪਾ ਕੇ ਹੁਣ ਵਧੀਆ ਹੋਏ ਆ ਸਾਰੇ, ਬਾਰਿਸ਼ਾਂ ਕਰਕੇ ਨਾ ਬਹੁਤ ਵਧੀਆ। ਤੇ ਆ ਲਓ, ਆਪਾਂ ਤੋੜਦੇ ਆ, ਬਾਕੀ ਸਬਜ਼ੀ ਬਣਾਉਂਦੇ ਆ, ਠੀਕ ਹੈ। ਜਿਵੇਂ ਜੋ ਵੀ ਜਿਸ ਤਰ੍ਹਾਂ ਦੀ ਵੀ ਬਣਾਉਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਊਂਗੀ। ਤੇ ਬਾਕੀ ਸਿਸਟਰ, ਤੁਸੀਂ ਮੈਨੂੰ ਕਮੈਂਟ ਕੀਤਾ ਸੀ, ਇੱਕ ਵੀਰ ਜੀ ਨੇ ਕੀਤਾ ਸੀਗਾ ਲੰਗਰ ਹਾਲ ਚੋਂ, ਹਨਾ, ਕਹਿੰਦੇ ਸੀਗੇ ਕਿ ਮੈਂ ਲੰਗਰ ਹਾਲ 'ਚ ਵੀ ਉਹ ਬਣਾਉਂਦਾ ਹੁੰਦਾ ਲੰਗਰ, ਸੇਵਾ ਕਰਦਾ ਨਾ। ਬਹੁਤ ਕਿਸਮਤ ਵਾਲੇ ਹੋ ਜੀ ਤੁਸੀਂ, ਵਾਹਿਗੁਰੂ, ਸਭ ਤੋਂ ਵੱਡੀ ਕਿਸਮਤ ਆ ਤੁਹਾਡੀ ਕਿ ਗੁਰੂ ਦੀ ਨਗਰੀ 'ਚ ਰਹਿੰਦੇ ਪਏ ਹੋ, ਤੇ ਸਭ ਤੋਂ ਵੱਡੀ ਕਿਸਮਤ ਹੈ ਜੀ ਤੁਹਾਡੀ ਜਿਹੜਾ ਤੁਹਾਨੂੰ ਪ੍ਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਹੈ। ਬਾਕੀ ਮੈਨੂੰ ਨਹੀਂ ਸੀ ਪਤਾ, ਸੌਰੀ, ਪਰ ਮੈਂ ਬਾਬਾ ਜੀ ਕਰਕੇ ਨਾ ਵੀਡੀਓ ਨਹੀਂ ਬਣਾ ਪਾਈ, ਕਿਉਂਕਿ ਬਾਬਾ ਜੀ ਮਨਾ ਕਰਦੇ ਆ ਨਾ, ਘੱਟ ਹੀ ਵੀਡੀਓ ਬਣਾਉਣ ਦਿੰਦੇ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ ਹੈਗੀ। ਠੀਕ ਹੈ ਜੀ, ਨੈਕਸਟ ਟਾਈਮ ਆਉਂਗੀ ਤੁਹਾਡੀ ਵੀਰ ਜੀ, ਜ਼ਰੂਰ ਵੀਡੀਓ ਬਣਾਉਂਗੀ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਸਾਨੂੰ ਹਵੇਲੀ ਦਾ ਐਡਰੈਸ ਦਿਓ ਜੀ। ਅੰਮ੍ਰਿਤਸਰ ਤੋਂ ਆਂਦੇ ਹੋਏ ਅਸੀਂ ਗਏ ਸੀਗੇ, ਠੀਕ ਹੈ ਜੀ, ਜਲੰਧਰ ਨੂੰ, ਜਲੰਧਰ ਹੈ ਹਵੇਲੀ। ਬਹੁਤ ਵਧੀਆ ਲੱਗਿਆ, ਉਹ ਵੀ ਵੀਡੀਓ ਸ਼ੇਅਰ ਕੀਤਾ, ਪਰ ਮੇਰੀ ਵੀਡੀਓ ਨੂੰ ਪਿਆਰ ਨਹੀਂ ਮਿਲਿਆ, ਦੋਨਾਂ ਵੀਡੀਓ ਨੂੰ ਨਹੀਂ ਪਿਆਰ ਮਿਲਿਆ। ਬਹੁਤ ਬੁਰਾ ਲੱਗਿਆ ਇਸ ਚੀਜ਼ ਦਾ ਮੈਨੂੰ। ਤੇ ਲਓ ਜੀ, ਆਹ ਦੇਖੋ ਜੀ, ਮੇਰੇ ਕੋਲ ਸਿਰਫ ਦੋ ਕਰੇਲੇ ਨੇ, ਦਾਲ ਬਣਾਈ ਸੀ ਤੇ ਮੈਂ ਕਿਹਾ ਦੋ ਕਰੇਲੇ ਪਏ ਨੇ, ਇਹਨਾਂ ਨੂੰ ਕਿਉਂ ਵੇਸਟ ਕਰਾਂ ਤੇ ਬਣਾਉਂਗੀ ਸਬਜ਼ੀ। ਮੈਂ ਕਰੇਲੇ ਆਪਣੇ ਮਤਲਬ ਤੋੜ ਕੇ ਲਿਆਈ ਆ। ਤੇ ਇਹ ਆ ਥੋੜ੍ਹੇ ਜਿਹੇ ਪਿਆਜ਼ ਕੱਟ ਲਏ, ਠੀਕ ਹੈ। ਹੁਣ ਆਪਾਂ ਕਰੇਲਿਆਂ ਨੂੰ ਲੰਬਾ ਲੰਬਾ ਕੱਟ ਕੇ ਸਿੰਪਲ ਤੇ ਸੌਖੇ ਤਰੀਕੇ ਨਾਲ ਜਿਵੇਂ ਮੈਂ ਬਣਾ ਲੈਂਦੀ ਹੁੰਦੀ ਨਾ, ਉੱਦਾਂ ਬਣਾਉਂਗੀ। ਤੇ ਲਓ ਜੀ, ਇਹ ਦੇਖੋ ਜੀ, ਆਪਾਂ ਕਰੇਲੇ ਕੱਟ ਲਏ ਆ, ਠੀਕ ਹੈ ਜੀ। ਇਹਨਾਂ ਨੂੰ ਲਾਵਾਂਗੇ ਜੀ ਆਪਾਂ ਨਮਕ। ਨਮਕ ਲਾ ਕੇ ਥੋੜ੍ਹਾ ਰੱਖ ਲਾਂਗੇ। ਫਿਰ ਆਪਾਂ ਇਹਦੇ ਤੇ ਜਦ ਤੱਕ ਗੈਸ ਤੇ ਥੋੜ੍ਹੀ ਦੇਰ ਬਾਅਦ ਆਪਾਂ ਰੱਖਦੇ ਆ ਤੇਲ ਤੇ ਪਿਆਜ਼ ਪਿਊਜ਼ ਕੱਟ ਲਏ ਆ। ਬਾਕੀ ਦੇਖਦੇ ਆ ਜੀ ਕੀ ਕੁਝ ਪਾਣਾ, ਤੁਹਾਨੂੰ ਉਸੇ ਤਰ੍ਹਾਂ ਦੱਸੂਗੀ। ਬਹੁਤ ਤੇ ਵਧੀਆ ਚੀਜ਼ ਬਣਦੀ ਹੈ। ਜੇਕਰ ਝਟਪਟ ਦੋ ਕਰੇਲੇ ਵੀ ਤੇ ਸੁੱਟੋ ਨਾ, ਬਸ ਬਣਾ ਲਓ ਮੇਰੀ ਤਰ੍ਹਾਂ, ਠੀਕ ਹੈ ਜੀ। ਤੇ ਇੱਧਰ ਆਪਾਂ ਧਰਤਾ ਜੀ ਤੇਲ ਗਰਮ ਹੋਣਾ। ਜੇਕਰ ਆਪਾਂ ਫਰਾਈ ਕਰ ਲਈਏ ਨਾ, ਫਿਰ ਇਹ ਕੌੜੇ ਨਹੀਂ ਬਣਦੇ ਹੈਗੇ। ਆਪਾਂ ਇਹਨਾਂ ਨੂੰ ਕਰਾਂਗੇ ਜੀ ਪਹਿਲਾਂ ਫਰਾਈ, ਠੀਕ ਹੈ ਜੀ। ਤੇਲ ਸਾਡਾ ਹੋਣ। ਤੇ ਲਓ ਜੀ, ਆਹ ਦੇਖੋ, ਹੁਣ ਸਾਡਾ ਤੇਲ ਗਰਮ ਹੋ ਗਿਆ। ਆਪਾਂ ਆਪਣੇ ਕਰੇਲੇ ਫਰਾਈ ਕਰ ਲਾਂਗੇ, ਠੀਕ ਹੈ ਜੀ।
ਤੇ ਲਓ ਜੀ, ਇੱਧਰ ਕਰੇਲੇ ਫਰਾਈ ਕਰਨ ਨਾਲ ਨਾ ਤਾਂ ਕੌੜੇ ਹੁੰਦੇ ਆ, ਤੇ ਇਹਨਾਂ ਨੂੰ ਪਹਿਲਾਂ ਕੱਟ ਕੇ ਨਾ ਥੋੜ੍ਹਾ ਜਿਹਾ ਨਮਕ ਲਗਾ ਕੇ ਪਹਿਲਾਂ ਰੱਖ ਲਿਆ ਕਰੋ। ਨਮਕ ਲਗਾਉਣ ਨਾਲ ਇੱਕ ਇਹਨਾਂ ਦਾ ਕੌੜਾ ਪਾਣੀ ਨਿਕਲ ਜਾਂਦਾ। ਤੇ ਲਓ ਜੀ, ਹੁਣ ਸਾਡੇ ਕਰੇਲੇ ਹੋ ਗਏ ਫਰਾਈ, ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਜੇਕਰ ਤੁਸੀਂ ਵੀ ਬਣਾਣੇ ਆ ਨਾ ਕਰੇਲੇ ਪਿਆਜ਼, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਪਿਆਜ਼, ਠੀਕ ਹੈ। ਪਿਆਜ਼ ਆਪਾਂ ਖੂਬ ਸਾਰੇ ਪਾ ਲੈਣੇ ਆ, ਕਿਉਂਕਿ ਪਿਆਜ਼ਾਂ ਦਾ ਟੇਸਟ ਨਾ ਬਹੁਤ ਵਧੀਆ ਆਉਂਦਾ ਇਹਦੇ ਨਾਲ। ਹੁਣ ਇਹਨੂੰ ਆਪਾਂ ਇੱਦਾਂ ਹੀ ਥੋੜ੍ਹੇ ਜਿਹੇ, ਜਿਵੇਂ ਜ਼ਿਆਦਾ ਨਹੀਂ ਫਰਾਈ ਕਰਨੇ ਹੈਗੇ, ਕਿਉਂਕਿ ਕਰੇਲੇ ਸਾਡੇ ਫਰਾਈ ਆ। ਮਿਰਚ ਤੁਸੀਂ ਇੱਕ ਗੱਲ ਧਿਆਨ ਰੱਖਿਓ, ਕਦੀ ਵੀ ਮਿਰਚ ਨਾ, ਅੱਜ ਮਿਰਚ ਸਾਡੀ ਉਛਲ ਗਈ ਸੀਗੀ, ਸਾਬਤ ਮਿਰਚ ਕਦੀ ਨਹੀਂ ਪਾਣੀ ਚਾਹੀਦੀ, ਹਮੇਸ਼ਾ ਮਿਰਚ ਦੇ ਵਿੱਚ ਕੱਟ ਲਾ ਕੇ ਪਾਣਾ ਚਾਹੀਦਾ। ਉਹ ਮੇਰੇ ਤੋਂ ਗਲਤੀ ਦੇ ਨਾਲ ਨਾ ਦੋ ਮਿਰਚਾਂ ਗਿਰ ਗਈਆਂ, ਇੱਕਦਮ ਫਟ ਗਈਆਂ ਤੇ ਆਹ ਦੇਖੋ ਮੇਰੇ ਤੇਲ ਪੈ ਗਿਆ, ਇੱਕਦਮ ਪਟਾਕਾ ਵੱਜਿਆ। ਤੇ ਜੋ ਮੈਂ ਗਲਤੀ ਕੀਤੀ ਹੈ ਤੇ ਪਲੀਜ਼ ਤੁਸੀਂ ਨਾ ਕਰਿਓ। ਮੈਂ ਤੁਹਾਨੂੰ ਇਹ ਦੱਸੂੰਗੀ, ਜਿਹੜੀਆਂ ਭੈਣਾਂ ਰਸੋਈ 'ਚ ਕੰਮ ਕਰਦੀਆਂ, ਆਪਣਾ ਧਿਆਨ ਰੱਖਿਓ। ਮੇਰੇ ਤੋਂ ਤਾਂ ਅੱਜ ਬਹੁਤ ਵੱਡੀ ਗਲਤੀ ਹੋ ਚੁੱਕੀ ਹੈ, ਠੀਕ ਹੈ ਜੀ। ਇੱਕਦਮ ਤੇਲ ਦਾ ਛਿੱਟਾ ਪਿਆ, ਮੇਰੀ ਅੱਖ ਵੀ ਬਚ ਗਈ। ਉਹ ਮਿਰਚ ਫਟੀ ਹੈ ਨਾ ਤੇ ਇੱਕਦਮ ਤੇਲ ਉਛਲ ਕੇ ਪੈ ਗਿਆ। ਬਸ ਇਹ ਚੀਜ਼ ਦਾ ਤੁਸੀਂ ਜ਼ਰੂਰ ਖਾਸ ਧਿਆਨ ਰੱਖੋ। ਰੋਟੀ ਬਣਾਉਣ ਵਾਲੀਆਂ ਭੈਣਾਂ ਜਿਹੜੀਆਂ ਰਸੋਈ ਦੇ ਵਿੱਚ ਕੰਮ ਕਰਦੀਆਂ, ਆਪਣਾ ਧਿਆਨ ਰੱਖਿਆ ਕਰੋ। ਕਹਿਣਾ ਆਪਾਂ ਨੂੰ ਅਣਗਹਿਲੀਆਂ ਨਹੀਂ ਕਰਨੀਆਂ ਚਾਹੀਦੀਆਂ। ਮੇਰੇ ਤੋਂ ਹੋ ਗਈ ਜੀ ਅੱਜ ਗਲਤੀ, ਇੰਨੇ ਸਾਲਾਂ ਤੋਂ ਕੰਮ ਕਰਦੀ ਤਾਂ ਹੀ ਦੇਖ ਲਓ ਦਿਮਾਗ 'ਚ ਰਿਹਾ ਹੈਗਾ। ਤੇ ਲਓ ਜੀ, ਹੁਣ ਇਹਦੇ 'ਚ ਆਪਾਂ ਪਾ ਲੈਂਦੇ ਹਾਂ ਜੀ ਨਮਕ, ਹਲਕੀਆਂ ਜਿਹੀਆਂ ਮਿਰਚਾਂ ਪਾ ਲੈਂਦੇ ਹਾਂ, ਠੀਕ ਹੈ ਜੀ। ਥੋੜ੍ਹੀ ਜਿਹੀ ਆਪਾਂ ਇਹ 'ਚ ਪਾ ਲਾਂਗੇ ਜੀ ਹਲਦੀ, ਥੋੜ੍ਹਾ ਜਿਹਾ ਪਿਸਿਆ ਹੋਇਆ ਧਨੀਆ, ਹਲਕਾ ਜਿਹਾ ਆਮਚੂਰ, ਥੋੜ੍ਹਾ ਜਿਹਾ ਗਰਮ ਮਸਾਲਾ। ਆਮਚੂਰ ਪਾ ਲਓ, ਚਾਹੇ ਤੁਸੀਂ ਚਾਹੋ ਨਾ ਤੇ ਇਹਦੇ ਵਿੱਚ ਅੰਬੀ ਵੀ ਪਾ ਸਕਦੇ ਹੋ ਕੱਦੂਕਸ ਕਰਕੇ, ਠੀਕ ਹੈ ਜੀ। ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਆਹ ਦੇਖੋ ਜੀ, ਹੁਣ ਆਪਣੇ ਪਿਆਜ਼ ਜਦੋਂ ਹੀ ਲੱਗਦਾ ਨਾ ਤੁਹਾਨੂੰ ਥੋੜ੍ਹੇ ਜਿਹੇ ਫਰਾਈ ਹੋ ਗਿਆ ਵਧੀਆ ਤਰੀਕੇ ਨਾਲ, ਇਹਦੇ ਵਿੱਚ ਹੀ ਹੁਣ ਆਪਾਂ ਜੀ ਥੋੜ੍ਹਾ ਭੁੰਨ ਲੈਣਾ ਕਿ ਹਲਦੀ ਦਾ ਸਾਡਾ ਕੱਚਾਪਣ। ਤੇ ਲਓ ਜੀ, ਇੱਧਰ ਪਿਆਜ਼ ਹੋ ਗਏ, ਹੁਣ ਇੱਧਰ ਪਾ ਲੈਣੇ ਜੀ ਆਪਾਂ ਕਰੇਲੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ। ਤੇ ਜੇਕਰ ਤੁਸੀਂ ਵੀ ਸ਼ੌਂਕ ਰੱਖਦੇ ਹੋ ਨਾ ਕਰੇਲੇ ਖਾਣ ਦਾ, ਤੇ ਪਿਆਜ਼ ਤੇ ਕਰੇਲੇ ਦੀ ਸਬਜ਼ੀ ਜ਼ਰੂਰ ਬਣਾਇਓ, ਬਹੁਤ ਸਵਾਦ ਬਣਦੀ ਏ, ਬਹੁਤ ਟੇਸਟੀ ਵੀ ਬਣਦੀ ਏ। ਜੇਕਰ ਤੁਹਾਨੂੰ ਪਸੰਦ ਹੈ ਤਾਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਪਿਆਜ਼ਾਂ ਦੀ ਸਬਜ਼ੀ, ਠੀਕ ਹੈ ਜੀ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਤੇ ਸਪੋਰਟ ਏਦਾਂ ਹੀ ਬਣਾਏ ਰੱਖੋ, ਠੀਕ ਹੈ ਜੀ। ਮੇਰੇ ਤਾਂ ਡੇਲੀ ਰੂਟੀਨ 'ਚ ਜੀ ਰਸੋਈ ਦੇ ਜੋ ਕੰਮ ਹੁੰਦੇ, ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹੁੰਦੀ ਆ। ਮੈਨੂੰ ਕਿਸੇ ਨੇ ਕਮੈਂਟ ਕੀਤਾ ਕਿ ਤੁਸੀਂ ਹੋਰ ਕੰਮਾਂ ਦੇ ਵੱਲ ਪੈ ਗਏ ਹੋ, ਪਹਿਲਾਂ ਆਪਣਾ ਇਹ ਜਿਹੜਾ ਇੱਕ ਕੰਮ ਕਰ ਰਹੇ ਹੋ ਕਰ ਲਓ। ਜਦੋਂ ਜੀ ਸਾਡਾ ਟਾਈਮ ਵਿਹਲਾ ਹੁੰਦਾ, ਆਪਾਂ ਹੋਰ ਵੀ ਕੰਮ ਕਰ ਲੈਂਦੇ ਹੁੰਦੇ ਹਾਂ।
ਤੇ ਕਰੇਲਿਆਂ ਦੀ ਰੈਸਿਪੀ ਮੈਂ ਬਣਾਤੀ ਹੈ। ਕਰੇਲਿਆਂ ਦੀ ਸਬਜ਼ੀ ਬਹੁਤ ਸਵਾਦ ਬਣੀ ਹੈ। ਜਿੱਦਾਂ ਮਰਜ਼ੀ ਆਪਾਂ ਇਹਨੂੰ ਰੋਟੀ ਦੇ ਨਾਲ ਖਾਓ, ਪਰੌਂਠੀ ਨਾਲ ਖਾਓ, ਠੀਕ ਹੈ ਜੀ। ਜੇਕਰ ਤੁਹਾਨੂੰ ਵਧੀਆ ਲੱਗਦੀ ਹੈ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਲੋ ਜੀ, ਭੈਣਾਂ ਅੱਗੇ ਖਾਸ ਰਿਕਵੈਸਟ ਕਰੂੰਗੀ, ਜਿਹੜੀਆਂ ਭੈਣਾਂ ਰਸੋਈ ਦੇ ਵਿੱਚ ਕੋਈ ਵੀ ਕੰਮ ਕਰਦੀਆਂ ਹੁੰਦੀਆਂ ਤੇ ਹਮੇਸ਼ਾ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਿਆ ਕਰੋ, ਠੀਕ ਹੈ ਜੀ। ਪਰਮਾਤਮਾ ਦਾ ਸਿਮਰਨ ਕਰਿਆ ਕਰੋ ਪਹਿਲਾਂ, ਪਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸਵੇਰੇ ਉੱਠਿਆ ਕਰੋ ਜਲਦੀ, ਨਹਾ ਧੋ ਕੇ ਆਪਣੀ ਰਸੋਈ ਦੇ ਵਿੱਚ ਵੜਿਆ ਕਰੋ ਤੇ ਹਮੇਸ਼ਾ ਸਿਰ ਤੇ ਚੁੰਨੀ ਲੈ ਕੇ ਤਦ ਹੀ ਆਪਣਾ ਕੰਮ ਸ਼ੁਰੂਆਤ ਕਰਿਆ ਕਰੋ। ਜੇ ਕਹਿੰਦੇ ਨੇ ਰਸੋਈ ਦੇ ਵਿੱਚ ਤਾਂ ਹੀ ਬਰਕਤਾਂ ਆਉਂਦੀਆਂ, ਜੇ ਆਪਾਂ ਸੱਚੇ ਮਨ ਨਾਲ ਆਪਣੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਿਮਰਨ ਕਰਕੇ ਫੇਰ ਕੰਮ। ਤੇ ਕਹਿੰਦੇ ਜਿੰਨਾ ਪਰਮਾਤਮਾ ਦਾ ਆਪਾਂ ਸਿਮਰਨ ਕਰਾਂਗੇ, ਓਨੀਆਂ ਹੀ ਬਰਕਤਾਂ ਪੈਣਗੀਆਂ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਤੁਸੀਂ ਅਕਸਰ ਵੱਡੇ ਵੱਡੇ ਹੋਟਲਾਂ ਦੇ ਵਿੱਚ ਕਦੀ ਜਾਂ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਦੇਖਿਆ ਕਰੋ ਕਿ ਉਹਨਾਂ ਦੇ ਵਿੱਚ ਵੀ ਦੇਖ ਲਓ, ਸ਼ੈਫ ਹੁੰਦੇ ਆ ਨਾ ਆਪਣੇ ਸਿਰ ਢੱਕ ਕੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜਾਂ ਤਾਂ ਸਾਡਾ ਪਹਿਲੇ ਬਜ਼ੁਰਗ ਪਤਾ ਕਿਉਂ ਕਹਿੰਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਲੋਕ ਬੜੇ ਮਾਡਰਨ ਜ਼ਮਾਨਾ ਹੋ ਗਿਆ ਕਿ ਸਿਰ ਨਹੀਂ ਢੱਕਦੀਆਂ, ਵਾਲ ਕਟਵਾਉਂਦੀਆਂ, ਸਟ੍ਰੇਟ ਵਗੈਰਾ ਕਰਵਾਉਂਦੀਆਂ ਨੇ। ਇਸ ਕਰਕੇ ਆਪਾਂ ਨੂੰ ਇਹੀ ਵਾਹਿਗੁਰੂ ਦੀ ਜੋ ਸੱਚਾਈ ਵੱਡਿਆਂ ਬਜ਼ੁਰਗਾਂ ਦੀਆਂ ਕਹਾਵਤਾਂ ਨੇ ਨਾ ਕਿ ਵਾਲ ਖੁੱਲ੍ਹੇ ਰੱਖ ਕੇ ਕਦੀ ਖਾਣਾ ਨਹੀਂ ਬਣਾਉਣਾ ਚਾਹੀਦਾ, ਹਨਾ ਜੀ। ਜਿਵੇਂ ਵਾਲ ਵੀ ਗਿਰ ਜੇ ਸਬਜ਼ੀਆਂ 'ਚ ਗਿਰ ਜਾਂਦੇ ਆ, ਤੇ ਸਿਰ ਢਕੇ ਬਿਨਾਂ ਸਾਨੂੰ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਹਮੇਸ਼ਾ ਰੋਟੀ ਖਾਣ ਲੱਗਿਆ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਬਣਾਉਂਦੇ ਤਾਂ ਆਪਾਂ ਕਰਦੇ ਹੀ ਆ ਚਲੋ ਬੀਬੀਆਂ, ਠੀਕ ਹੈ ਜੀ, ਖਾਣ ਲੱਗ ਤੋਂ ਪਹਿਲਾਂ ਵੀ ਪਰਮਾਤਮਾ ਜੀ ਦਾ, ਵਾਹਿਗੁਰੂ ਜੀ ਦਾ ਨਾਮ ਲੈ ਕੇ ਕਰਿਆ ਕਰੋ। ਫਿਰ ਦੇਖਿਓ ਤੁਹਾਨੂੰ ਕਿੰਨੀਆਂ ਚੀਜ਼, ਇਸ ਚੀਜ਼ ਨਾਲ ਨਾ ਤੁਹਾਨੂੰ ਬਹੁਤ ਫਰਕ ਲੱਗੇਗਾ। ਇਹ ਚੀਜ਼ਾਂ ਤੁਸੀਂ ਕਦੀ ਵੀ ਨੋਟਿਸ ਕਰਕੇ ਦੇਖਿਓ, ਬਹੁਤ ਸਾਰੀ ਤੁਹਾਨੂੰ ਰਸੋਈ ਦੇ ਵਿੱਚ ਤੁਹਾਨੂੰ ਖੁਦ ਨੂੰ ਮਹਿਸੂਸ ਹੋਣਗੇ। ਇੱਕ ਤਾਂ ਬਰਕਤ ਪੈਂਦੀ ਏ ਤੇ ਇੱਕ ਖਾਣੇ ਦਾ ਟੇਸਟ ਵੀ ਬਹੁਤ ਵਧੀਆ ਵੱਧਦਾ ਹੈ, ਠੀਕ ਹੈ ਜੀ। ਵੱਧ ਤੋਂ ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਆਲੂ ਤਾਂ ਮੈਂ ਤਾਂ ਬਣਾਉਣ ਲੱਗੀ ਆ। ਇਹਦੇ ਵਿੱਚ ਮੈਂ ਪਾ ਲਿਆ ਜੀ ਟਮਾਟਰ, ਹਰੀਆਂ ਮਿਰਚਾਂ, ਅਦਰਕ, ਲਸਣ, ਪਿਆਜ਼, ਖੂਬ ਸਾਰਾ ਮਸਾਲਾ ਬਣਾਉਣ ਲੱਗ ਗਈ ਆ। ਫਿਰ ਇਹਨਾਂ ਨੂੰ ਭੁੰਨ ਕੇ ਮੈਂ ਪਿਆਜ਼ਾਂ ਨੂੰ ਰੱਖ ਲੂੰਗੀ ਮਸਾਲੇ ਨੂੰ, ਤਾਂ ਕਿ ਇਹ ਵਾਲਾ ਮਸਾਲਾ ਨਾ ਸਾਡੇ ਕਰੇਲੇ ਬਣਾਓ ਜਾਂ ਦਾਲ ਸਬਜ਼ੀ ਕੁਝ ਵੀ ਕੰਮ ਆ ਜਾਂਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ। ਆਲੂ ਸੀਗੇ ਉਬਲੇ ਸਾਡੇ ਕੋਲ ਥੋੜ੍ਹੇ ਜਿਹੇ। ਤੇ ਲਓ ਗਾਇਜ਼, ਇੱਧਰ ਸਾਡਾ ਤੇਲ ਬਿਲਕੁਲ ਗਰਮ ਹੋ ਗਿਆ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਮਸਾਲਾ। ਮਸਾਲੇ ਨੂੰ ਐਨ ਵਧੀਆ ਤਰੀਕੇ ਨਾਲ ਨਾ ਆਪਾਂ ਭੁੰਨ ਲਾਂਗੇ। ਮੈਂ ਹਮੇਸ਼ਾ ਹੀ ਮਸਾਲਾ ਜ਼ਿਆਦਾ ਰੱਖਦੀ ਹੁੰਦੀ ਆ, ਤਾਂ ਕਿ ਜੇ ਬਚ ਜਾਂਦਾ ਫਿਰ ਕੱਢ ਲੈਂਦੀ ਹੁੰਦੀ ਆ। ਤੇ ਉਧਰ ਨਾਸ਼ਤੇ 'ਚ ਅਸੀਂ ਬਣਾ ਲਏ ਸੀ ਜੀ ਕਰੇਲੇ। ਕਰੇਲੇ ਸਵੇਰ ਦੇ ਕੰਮਾਂ ਤੋਂ ਸੀ ਫ੍ਰੀ, ਹੁਣ ਹੋ ਗਿਆ ਦੁਪਹਿਰਾ, ਮੈਂ ਕਿਹਾ ਚਲੋ। ਤੇ ਲੋ ਗਾਇਜ਼, ਇਹ ਲੈ ਕੇ ਆਏ ਆਪਾਂ ਜਾਮਣ ਦੀ ਲੱਕੜ ਹੁੰਦੀ ਨਾ ਜਿਹੜੀ, ਆਪਣੀ ਟੈਂਕੀ ਜੇਕਰ ਸਾਫ਼ ਹੋ ਜਾਂਦੀ ਹੈ ਤੇ ਉਹਦੇ ਵਿੱਚ ਆਪਾਂ ਪਾ ਦਿੰਦੇ ਹੁੰਦੇ ਆ। ਤੇ ਆਹ ਦੇਖੋ ਜੀ, ਆਪਾਂ ਪੱਤੇ ਲਾਹ ਰਹੇ ਆ। ਫਿਰ ਇਹਦੀਆਂ ਛੋਟੀਆਂ ਛੋਟੀਆਂ ਡੰਡੀਆਂ ਕਰਕੇ ਕਿਸੇ ਚੀਜ਼ 'ਚ ਬੰਨ੍ਹ ਕੇ, ਜਾਂ ਜੇਕਰ ਤੁਹਾਨੂੰ ਵੱਡੀ ਲੱਕੜ ਮਿਲਦੀ ਹੈ ਤੇ ਵੱਡੀ ਲੱਕੜ ਤੁਸੀਂ ਪਾ ਸਕਦੇ ਹੋ। ਇਹਦੇ ਨਾਲ ਬੈਕਟੀਰੀਆ ਵੀ ਖਤਮ ਹੁੰਦਾ ਤੇ ਠੀਕ ਹੈ ਜੀ, ਕਾਈ ਵੀ ਨਹੀਂ ਜੰਮਦੀ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਜੇਕਰ ਤੁਸੀਂ ਵੀ ਆਪਣੀ ਟੈਂਕੀ ਸਾਫ਼ ਕਰਵਾਉਂਦੇ ਹੋ ਨਾ, ਉਹਦੇ ਵਿੱਚ ਇਹ ਜ਼ਰੂਰ ਸਿੱਟਿਆ ਕਰੋ ਲੱਕੜ।
ਜਾਮਣ ਦੀ ਲੱਕੜ, ਇਹਦੇ ਨਾਲ ਕਾਈ ਜਿਹੜੀ ਹੁੰਦੀ ਹੈ ਨਾ, ਬਿਲਕੁਲ ਵੀ ਨਹੀਂ ਤੁਹਾਡੇ ਪਾਣੀ 'ਚ ਜੰਮੇਗੀ। ਨਹੀਂ ਤੇ ਵੈਸੇ ਆਪਣੇ ਜਿਵੇਂ ਟੈਂਕੀਆਂ ਕਈ ਦਿਨਾਂ ਬਾਅਦ ਸਾਫ਼ ਹੁੰਦੀਆਂ ਨੇ ਤੇ ਫਿਰ ਕਾਈ ਜੰਮ ਜਾਂਦੀ ਹੈ ਨਾ, ਤੇ ਕਾਈ ਤੋਂ ਤੇ ਬੈਕਟੀਰੀਆ ਤੋਂ ਬਚਾਏਗਾ। ਇਹ ਚੀਜ਼ ਦਾ ਤੁਸੀਂ ਵੱਧ ਤੋਂ ਵੱਧ ਧਿਆਨ ਰੱਖਿਓ, ਜ਼ਰੂਰ ਪਾਇਓ। ਸਾਨੂੰ ਤਾਂ ਇਹੀ ਮਿਲਿਆ ਨੇੜੇ, ਉੱਚੇ ਮਤਲਬ ਚੜ੍ਹ ਨਹੀਂ ਸਕੇ ਨਾ, ਤੇ ਤੋੜ ਕੇ ਲਿਆਏ ਆ ਟਾਹਣੀਆਂ। ਆਹ ਦੇਖੋ, ਜਾਮਣ ਦਾ ਪੱਤਾ ਤੁਸੀਂ ਦੇਖ ਹੀ ਰਹੇ ਹੋ। ਤੇ ਆਪਾਂ ਟਾਹਣੀਆਂ ਤੋੜ ਲਈਆਂ, ਇਹਦੇ ਵਿੱਚੋਂ ਆਪਾਂ ਡੰਡੀਆਂ ਕੱਢ ਲੈਣੀਆਂ, ਠੀਕ ਹੈ ਜੀ। ਵੱਡੀਆਂ ਵੱਡੀਆਂ ਦੋ ਚਾਰ ਡੰਡੀਆਂ ਕੱਢ ਕੇ ਆਪਾਂ ਟੈਂਕੀ ਦੇ ਵਿੱਚ ਸੁੱਟ ਦਾਂਗੇ। ਪਹਿਲਾਂ ਬਾਹਰ ਹੀ ਧੋ ਲਈ, ਸਾਫ਼ ਕਰ ਲਈ ਨਾ, ਪਾਣੀ ਹੈਗਾ, ਸਾਫ਼ ਕਰ ਲਈ। ਓਹੋ, ਉੱਪਰ ਪੌੜੀ ਨਹੀਂ ਹੈਗੀ, ਪੌੜੀ ਤੇ ਚੜ੍ਹ ਕੇ ਫੜਾ ਦਿਓ ਧਿਆਨ ਨਾਲ ਜੀ, ਵੱਜ ਵੀ ਨਾ ਜਾਵੇ। ਤੇ ਲੋ ਗਾਇਜ਼, ਇਹ ਵਾਲੀਆਂ ਜਾਮਣ ਦੀਆਂ ਡੰਡੀਆਂ ਜਿਹੜੀਆਂ ਸਾਫ਼ ਜਿਹੀਆਂ ਕਰਕੇ ਨਾ, ਤੋੜ ਕੇ ਚਾਹੇ ਇਹਨੂੰ ਏਦਾਂ ਕਿਸੇ ਡੰਡੀ ਨਾਲ ਬੰਨ੍ਹ ਕੇ ਪਾ ਦੇ ਵਿੱਚ। ਤੇ ਲਓ ਜੀ, ਇੱਧਰ ਆਪਾਂ ਬਣਾਇਆ ਘਿਓ। ਛੱਤ ਤੋਂ ਆਈ ਸੀ ਮੈਂ, ਘਿਓ ਰੱਖ ਗਈ ਸੀ। ਔਰ ਦੇਖੋ, ਬਿਲਕੁਲ ਬਹੁਤ ਜ਼ਿਆਦਾ ਘਿਓ ਨਿਕਲਦਾ, ਘੱਟ ਛਿੱਡੀ 'ਚ ਨਿਕਲਦਾ। ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, ਜਿਵੇਂ ਮੱਖਣ ਨੂੰ ਆਪਾਂ ਫਰਿੱਜ 'ਚ ਥੋੜ੍ਹਾ ਜਿਹਾ ਗਰਮ ਕਰਕੇ ਰੱਖ ਦੋ ਤੇ ਉਹਦੀ ਕੱਢ ਲਓ ਪਾਣੀ ਜਿਹਾ, ਹਨਾ। ਤੇ ਇਸ ਤਰੀਕੇ ਨਾਲ ਮੈਂ ਤਾਂ ਬਣਾਉਂਦੀ ਹੁੰਦੀ ਹਾਂ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਲਈ। ਤੇ ਆਹ ਵਾਲਾ ਜਿਹੜਾ ਪਾਣੀ ਨਿਕਲਿਆ ਹੋਇਆ ਨਾ, ਇਹ ਵਾਲਾ ਪਾਣੀ ਆਪਾਂ ਕੁੱਤਿਆਂ ਵਗੈਰਾ ਨੂੰ ਵੀ ਪਾ ਸਕਦੇ ਹਾਂ। ਜੇਕਰ ਵਧੀਆ ਤੁਹਾਡੇ ਕੋਲ ਤੇ ਤੁਸੀਂ ਆਟਾ ਗੁੰਨੋ, ਤੁਹਾਡਾ ਆਟਾ ਬਹੁਤ ਵਧੀਆ ਦੇਸੀ ਘਿਓ ਵਾਲਾ ਸੌਫਟ ਸੌਫਟ ਗੁੱਝੇਗਾ, ਠੀਕ ਹੈ ਜੀ। ਇੱਧਰ ਧਰਤੀ ਆਪਾਂ ਦਾਲ, ਦਾਲ ਨੂੰ ਤੜਕਾ ਲਾਤਾ, ਮੈਂ ਵਿੱਚ ਹੀ ਤੜਕਾ ਲਾ ਕੇ ਰੱਖ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਆ ਦੇਖੋ, ਮੈਂ ਕਿਹਾ ਫਟਾਫਟ ਆਪਣੇ ਨਿਬੇੜ ਲੈਂਦੀ ਹਾਂ ਕੰਮ। ਤੇ ਆ ਦੇਖੋ, ਛਿੱਡੀ ਬਹੁਤ ਘੱਟ ਤੇ ਬਹੁਤ ਜਲਦੀ ਘਿਓ ਨਿਕਲਦਾ। ਤੇ ਘਿਓ ਵੀ ਭੈਣੇ, ਮੇਰੀਆਂ ਪਿਆਰੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਘਿਓ ਵੀ ਬਹੁਤ ਸੋਹਣਾ ਤੇ ਜ਼ਿਆਦਾ ਨਿਕਲਦਾ। ਇਹ ਹੈ ਗਾਂ ਦਾ ਘਿਓ, ਠੀਕ ਹੈ ਜੀ। ਮੈਂ ਪਹਿਲਾਂ ਹੀ ਧਰ ਲੈਂਦੀ ਹਾਂ ਥੋੜ੍ਹਾ ਜਿਹਾ ਗਰਮ ਕਰਕੇ ਫਰਿੱਜ ਦੇ ਵਿੱਚ, ਤੇ ਬਹੁਤ ਸੌਖੇ ਤਰੀਕੇ ਨਾਲ ਸਾਡੀ ਗੈਸ ਦੀ ਵੀ ਬਚਤ ਤੇ ਘਿਓ ਵੀ ਸਾਡਾ ਜ਼ਿਆਦਾ ਨਿਕਲਦਾ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਕਰਿਆ ਕਰੋ। ਮੇਰੇ ਆਪਣੇ ਤਰੀਕੇ ਹੁੰਦੇ ਜਿਹੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਕਈ ਭੈਣਾਂ ਕਹਿੰਦੀਆਂ ਨਾ ਸਾਨੂੰ ਆਟਾ ਗੁੰਨਦੇ ਆ ਤੇ ਰੋਟੀ ਫੁੱਲ ਕੇ ਨਹੀਂ ਆਉਂਦੀ ਹੈ ਨਾ, ਮੁਲਾਇਮ ਨਹੀਂ ਹੁੰਦੀ। ਤੁਸੀਂ ਜਦੋਂ ਵੀ ਆਟਾ ਗੁੰਨਦੇ ਹੁੰਦੇ ਆ ਨਾ, ਤਾਂ ਆਹ ਦੇਖਿਆ ਕਰੋ ਤੁਸੀਂ ਹਮੇਸ਼ਾ। ਦੇਖੋ, ਜਿਵੇਂ ਮੈਂ ਦੇਸੀ ਘਿਓ ਬਣਾਇਆ ਨਾ, ਹਲਕਾ ਜਿਹਾ ਦੇਸੀ ਘਿਓ ਦਾ ਚਮਚ ਇੱਕ ਲਾ ਕੇ ਇਹਨੂੰ ਵਧੀਆ ਤਰੀਕੇ ਨਾਲ ਨਾ ਬਾਅਦ ਚੋਂ, ਪਹਿਲਾਂ ਗੁੰਨ ਕੇ ਥੋੜ੍ਹਾ ਜਿਹਾ ਰੱਖ ਲਿਆ ਕਰੋ, ਫਿਰ ਐਨ ਵਧੀਆ ਤਰੀਕੇ ਨਾਲ ਇਹਨੂੰ ਮੁੱਕੀ ਦਿਆ ਕਰੋ। ਫਿਰ ਦੇਖਿਓ ਤੁਸੀਂ ਰੋਟੀ ਬਣਾ ਕੇ, ਤੁਹਾਡੀ ਇੰਨੀ ਰੋਟੀ ਵਧੀਆ ਬਣੇਗੀ ਨਾ, ਤੇ ਨਰਮ ਵੀ ਬਣੇਗੀ ਤੇ ਫੁੱਲ ਕੇ ਵੀ ਬਣੇਗੀ, ਠੀਕ ਹੈ ਜੀ। ਇਹ ਤਰੀਕੇ ਨਾਲ ਬਣਾਈਓ। ਤੇ ਮੈਂ ਹਮੇਸ਼ਾ ਆਟਾ ਜਿੱਦਾਂ ਗੁੰਨਦੀ ਹੁੰਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ ਵੀ ਇਸੇ ਤਰ੍ਹਾਂ ਅਸੀਂ ਤਾਂ ਗੁੰਨਦੇ ਹਾਂ, ਇਸੇ ਤਰ੍ਹਾਂ ਬਣਾਉਂਦੇ ਹਾਂ। ਹੁਣ ਇਹਨੂੰ ਮੁੱਕੀ ਵਧੀਆ ਤਰੀਕੇ ਨਾਲ ਦੇ ਕੇ, ਕਿਉਂਕਿ ਇੱਕ ਹੱਥ 'ਚ ਮੈਂ ਅੱਜ ਕੈਮਰਾ ਫੜਿਆ ਹੋਇਆ ਤੇ ਮੈਂ ਰੱਖਤਾ ਸੀ ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਸੀ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਲਓ ਜੀ, ਬਾਕੀ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਥੋੜ੍ਹੀ ਦੇਰ ਰੱਖ ਦਾਂਗੇ, ਹੁਣ ਆਠਰ ਜੇਗਾ, ਆਠਰੇਗਾ ਤੇ ਥੋੜ੍ਹੀ ਦੇਰ ਨੂੰ ਆਪਾਂ ਬਣਾਉਂਦੇ ਹਾਂ ਰੋਟੀ। ਤਦ ਤੱਕ ਆਪਾਂ ਘਿਓ ਵਗੈਰਾ ਆਪਣਾ ਪੁਣ ਕੇ ਰੱਖ ਲੈਂਦੇ ਹਾਂ ਡੱਬੇ ਦੇ ਵਿੱਚ। ਥੋੜ੍ਹਾ ਜਿਹਾ ਹੋ ਗਿਆ ਠੰਡਾ, ਕੋਸਾ ਕੋਸਾ ਜਿਹਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਧਰਤੀ ਆਪਾਂ ਚਾਹ। ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।